ਹਾਂਜੀ, ਇੱਕ ਮੈਨੂੰ ਕਮੈਂਟ ਆਇਆ ਸੀ ਕਿ ਮੁਰਗੀਆਂ ਨੂੰ ਜਿਹੜੀ ਬਰਸੀਨ ਆ ਉਹ ਪਾਉਣੀ ਚਾਹੀਦੀ ਆ ਜਾਂ ਨਹੀਂ ਪਾਉਣੀ ਚਾਹੀਦੀ। ਪਹਿਲਾਂ ਤਾਂ ਮੈਂ ਦੱਸ ਦੇਵਾਂ ਕਿ ਆਪਾਂ ਹੈਗੇ ਆ ਦੁਆਬੇ ਏਰੀਏ ਤੋਂ, ਅਤੇ ਸਭ ਤੋਂ ਪਹਿਲਾਂ ਤਾਂ ਮੈਨੂੰ ਇਹੀ ਨਹੀਂ ਪਤਾ ਲੱਗਾ ਕਿ ਬਰਸੀਨ ਕੀ ਹੁੰਦਾ ਆ। ਚਲੋ ਆਪਾਂ ਉਹਨਾਂ ਨੂੰ ਵਾਪਸ ਤੋਂ ਕਮੈਂਟ ਕੀਤਾ ਕਿ ਬਰਸੀਨ ਮਤਲਬ ਕਿ ਤੁਸੀਂ ਚਟਾਲੇ ਦੀ ਆ ਜਿਹੜੀ ਗੱਲ ਕਰ ਰਹੇ ਆ, ਕਿਉਂਕਿ ਥੋੜ੍ਹਾ ਬਹੁਤਾ ਹੁਣ ਨੈੱਟ ਦੀ ਦੁਨੀਆ ਕਰਕੇ, ਸੋਸ਼ਲ ਨੈਟਵਰਕ ਕਰਕੇ ਥੋੜ੍ਹਾ ਜਿਹਾ ਪਤਾ ਸੀਗਾ, ਮਤਲਬ ਕਿ ਥੋੜ੍ਹਾ ਜਿਹਾ ਦਿਮਾਗ 'ਚ ਸੀ ਕਿ ਸ਼ਾਇਦ ਬਰਸੀਨ ਚਟਾਲੇ ਨੂੰ ਹੀ ਕਹਿੰਦੇ ਆ। ਸਾਡੇ ਇੱਥੇ ਦੁਆਬੇ ਏਰੀਏ ਵਿੱਚ ਬਰਸੀਨ ਨੂੰ ਚਟਾਲਾ ਕਹਿੰਦੇ ਨੇ ਜਾਂ ਫਿਰ ਹਰਾ ਕਹਿ ਦਿੰਦੇ ਨੇ। ਅਤੇ ਉਹਦੇ ਬਾਰੇ ਕਮੈਂਟ ਕੀਤਾ ਸੀ ਕਿ ਮੁਰਗੀਆਂ ਨੂੰ ਕੀ ਇਹ ਬਰਸੀਨ ਆ ਜਿਹੜੀ ਪਾਉਣੀ ਚਾਹੀਦੀ ਆ ਜਾਂ ਨਹੀਂ ਪਾਉਣੀ ਚਾਹੀਦੀ, ਅਤੇ ਉਹਦੇ ਬਾਰੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ। ਦੱਸਣ ਕੀ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਕਿ ਬਰਸੀਨ ਆ ਜਿਹੜੀ ਉਹ ਮੁਰਗੀਆਂ ਨੂੰ ਪਾਉਣੀ ਚਾਹੀਦੀ ਆ ਜਾਂ ਨਹੀਂ ਪਾਉਣੀ ਚਾਹੀਦੀ, ਅਤੇ ਹੋਰ ਵੀ ਕੁਛ ਚੀਜ਼ਾਂ ਬਾਰੇ ਜਾਣਕਾਰੀ ਹੈ ਜਿਹੜੀ ਤੁਹਾਨੂੰ ਦੇਵਾਂਗੇ ਆਪਾਂ ਕਿ ਕਿਹੜੀ ਚੀਜ਼ ਇਹਨਾਂ ਲਈ ਸਹੀ ਆ ਜਾਂ ਕਿਹੜੀ ਚੀਜ਼ ਨਹੀਂ ਹੈਗੀ ਸਹੀ। ਅਤੇ ਉਹਦੇ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ। ਜਿਹੜੀ ਬਰਸੀਨ ਆ ਉਹ ਮੁਰਗੀਆਂ ਨੂੰ ਆਪਾਂ ਪਹਿਲਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਮੁਰਗੀਆਂ ਜਿਹੜੀ ਬਰਸੀਨ ਆ ਉਹ ਖਾਂਦੀਆਂ ਨੇ ਜਾਂ ਨਹੀਂ ਖਾਂਦੀਆਂ ਨੇ, ਮਤਲਬ ਕਿ ਹਰਾ ਚਟਾਲਾ। ਅਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਥੇ ਇਹ ਬਰਸੀਨ ਰੱਖੀ ਹੋਈ ਆ, ਚਟਾਲਾ ਆ ਜਿਹੜਾ ਰੱਖਿਆ ਹੋਇਆ ਆ, ਉੱਧਰ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਅਤੇ ਇਹ ਮੁਰਗੀਆਂ ਜਿਹੜੀਆਂ ਇਹ ਕੀ ਖਾ ਰਹੀਆਂ, ਇਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ ਸਾਰਾ ਕੁਛ, ਕਿਉਂਕਿ ਕਈ ਲੋਕਾਂ ਦੀ ਸੋਚ ਇਹੀ ਆ ਵੀ ਇਹ ਨਹੀਂ ਪਾਉਣਾ ਚਾਹੀਦਾ, ਉਹ ਨਹੀਂ ਪਾਉਣਾ ਚਾਹੀਦਾ, ਇਹਨਾਂ ਨੂੰ ਐਂ ਹੋ ਜਾਂਦਾ, ਉਹ ਹੋ ਜਾਂਦਾ। ਅਤੇ ਉਹ ਸਾਰੀਆਂ ਗੱਲਾਂ ਅੱਜ ਆਪਾਂ ਕਰਾਂਗੇ, ਕਿਉਂਕਿ ਇਹਨਾਂ ਗੱਲਾਂ ਦੇ ਕਰਕੇ ਹੀ ਜਿਹੜਾ ਇਹ ਦੇਖ ਸਕਦੇ ਆ ਤੁਸੀਂ ਬਰਸੀਨ ਆ ਜਿਹੜੀ, ਚਟਾਲਾ ਹੈ ਜਿਹੜਾ ਮੁਰਗੀਆਂ ਖਾ ਰਹੀਆਂ ਨੇ। ਅਤੇ ਜੇਕਰ ਆਪਾਂ ਗੱਲ ਕਰੀਏ ਵੀ ਬਰਸੀਨ ਨਾਲ ਇਹਨਾਂ ਨੂੰ ਕੋਈ ਨੁਕਸਾਨ ਹੁੰਦਾ ਆ ਜਾਂ ਨਹੀਂ ਹੁੰਦਾ, ਅਤੇ ਮੈਂ ਤੁਹਾਨੂੰ ਦੱਸ ਦੇਵਾਂ ਪਿਛਲੇ 8-9 ਸਾਲ ਤੋਂ ਜਿਹੜੀਆਂ ਮੁਰਗੀਆਂ ਆ ਉਹ ਸਾਡੀਆਂ ਬਰਸੀਨ ਖਾਂਦੀਆਂ ਨੇ, ਅਤੇ ਕਦੇ ਵੀ ਬਰਸੀਨ ਦੇ ਨਾਲ ਕੋਈ ਵੀ ਬਿਮਾਰੀ ਆ ਜਿਹੜੀ ਮੁਰਗੀਆਂ ਨੂੰ ਨਹੀਂ ਹੋਈ।
ਕਿਉਂਕਿ ਸਾਡਾ ਹੈਗਾ ਆ ਪਸ਼ੂਆਂ ਦਾ ਕੰਮ ਅਤੇ ਮੁਰਗੀਆਂ ਜਿਹੜੀਆਂ ਆਪਾਂ ਉੱਥੇ ਹੀ ਰੱਖੀਆਂ ਹੋਈਆਂ ਨੇ ਜਿੱਥੇ ਸਾਡੇ ਪਸ਼ੂ ਨੇ। ਘਰੇ ਬਰਸੀਨ ਆਉਂਦੀ ਆ, ਆਪਾਂ ਪਾਈ ਦੀ ਨਹੀਂ ਆ, ਪਰ ਘਰੇ ਆਉਂਦੀ ਆ ਜਦੋਂ ਪਸ਼ੂਆਂ ਲਈ ਲੈ ਕੇ ਆਉਂਦੇ ਆ, ਇਹ ਚੁਗਦੀਆਂ ਨੇ। ਕਈ ਵਾਰੀ ਜਦੋਂ ਪੱਠੇ ਕੁਤਰ ਕੇ ਪਾਉਂਦੇ ਆ ਉਦੋਂ ਵੀ ਵਿੱਚੋਂ ਚੁਗਦੀਆਂ ਨੇ, ਅਤੇ ਜੇਕਰ ਹਜੇ ਆਪਾਂ ਲਿਆ ਕੇ ਰੱਖੀ ਹੋਈ ਆ ਉਹਦੇ ਵਿੱਚੋਂ ਵੀ ਇਹ ਬਰਸੀਨ ਆ ਜਿਹੜੀ ਚੁਗਦੀਆਂ ਨੇ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਆ ਕਿਵੇਂ ਖਾ ਰਹੀਆਂ ਨੇ, ਠੀਕ ਆ। ਜੋ ਕੁਤਰੀ ਹੋਈ ਆ ਮਸ਼ੀਨ ਮੂਹਰੇ ਉੱਥੋਂ ਵੀ ਖਾ ਰਹੀਆਂ ਨੇ, ਅਤੇ ਜਿਹੜੇ ਸਾਬਤੇ ਪਏ ਨੇ ਹਜੇ ਉਹ ਵੀ ਖਾ ਰਹੇ ਨੇ। ਹੁਣ ਤੁਸੀਂ ਹਿਸਾਬ ਲਾ ਲਓ ਵੀ ਕੀ ਬਰਸੀਨ ਪਾਉਣੀ ਸਹੀ ਆ ਜਾਂ ਨਹੀਂ ਸਹੀ। ਮੇਰੇ ਹਿਸਾਬ ਦੇ ਨਾਲ ਜੇਕਰ ਤੁਸੀਂ ਬਰਸੀਨ ਮੁਰਗੀਆਂ ਨੂੰ ਪਾਉਂਦੇ ਆ ਤਾਂ ਕੋਈ ਨੁਕਸਾਨ ਨਹੀਂ ਹੈਗਾ ਇਹਦਾ। ਤੁਸੀਂ ਮੁਰਗੀਆਂ ਜਿਹੜੀਆਂ ਸਾਰੀਆਂ ਦੇਖ ਸਕਦੇ ਆ ਤੰਦਰੁਸਤ ਆ। ਕੋਈ ਇੱਕ ਮੁਰਗੀ ਆ ਜਿਹੜੀ ਦਿਖਾ ਦਿਓ ਕਿ ਮੁਰਗੀ ਕੋਈ ਤੁਹਾਨੂੰ ਸੁਸਤ ਲੱਗਦੀ ਆ ਜਾਂ ਬਿਮਾਰ ਲੱਗਦੀ ਆ। ਇਹ ਪੱਠੇ ਜਿਹੜੇ ਪਏ ਨੇ, ਬਰਸੀਨ ਜਿਹੜੀ ਪਈ ਆ, ਇਹ ਇੱਦਾਂ ਹੀ ਪਈ ਹੁੰਦੀ ਆ ਹਮੇਸ਼ਾ। ਅਤੇ ਸਾਡੀਆਂ ਮੁਰਗੀਆਂ ਛੱਡੀਆਂ ਹੁੰਦੀਆਂ ਨੇ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 7 ਵਜੇ ਤੱਕ। ਥੋੜ੍ਹਾ ਜਿਹਾ ਇਹ ਆ ਕਿ ਹਾਂ, ਅਸੀਂ ਜਿਹੜੇ ਪੱਠੇ ਆ ਉਦੋਂ ਕੁਤਰੀਦੇ ਆ ਜਦੋਂ ਅਸੀਂ ਪਸ਼ੂਆਂ ਨੂੰ ਪਾਉਣੇ ਹੁੰਦੇ ਆ, ਕਿਉਂਕਿ ਇਹ ਖਰਾਬ ਕਰਦੀਆਂ ਨੇ। ਪਰ ਜਿਹੜੀ ਸਾਬਤੀ ਬਰਸੀਨ ਪਈ ਹੁੰਦੀ ਆ, ਇਹ ਮੁਰਗੀਆਂ ਉਹ ਵੀ ਬਹੁਤ ਖਾਂਦੀਆਂ ਨੇ। ਕਦੇ ਵੀ ਸਾਡੀ ਮੁਰਗੀ ਨੂੰ ਕੋਈ ਵੀ ਪ੍ਰੋਬਲਮ ਆ ਜਿਹੜੀ ਬਰਸੀਨ ਨਾਲ ਨਹੀਂ ਹੋਈ। ਸੋ ਤੁਸੀਂ ਮੁਰਗੀਆਂ ਨੂੰ ਹਰਾ ਚਾਰਾ ਆ ਜਿਹੜਾ ਉਹ ਪਾ ਸਕਦੇ ਆ। ਕਈ ਕਹਿ ਦਿੰਦੇ ਨੇ ਕਿ ਮੂਲੀਆਂ ਦੇ ਪੱਤੇ ਇਹਨਾਂ ਨੂੰ ਖਰਾਬੀ ਕਰਦੇ ਨੇ, ਗੋਭੀ ਦੇ ਪੱਤੇ ਇਹਨਾਂ ਨੂੰ ਖਰਾਬੀ ਕਰਦੇ ਨੇ। ਬਈ ਸੱਚ ਦੱਸਾਂ, ਆਪਾਂ ਤਾਂ ਇਹੀ ਚੀਜ਼ਾਂ ਪਾਉਂਦੇ ਹਾਂ। ਆਪਾਂ ਕਦੇ ਕੋਈ ਇਹਨਾਂ ਨੂੰ ਫੀਡ ਨਹੀਂ ਪਾਈ ਹੈਗੀ ਬਾਜ਼ਾਰ ਤੋਂ ਲਿਆ ਕੇ। ਆਪਾਂ ਇਹੀ ਦੇਸੀ ਫੀਡ ਆ ਜਿਹੜੀ ਇਹੀ ਪਾਈ ਦੀ ਆ। ਪਿੱਛੇ ਜਿਹੇ ਕਈਆਂ ਦੇ ਕਮੈਂਟ ਆਉਂਦੇ ਸੀ ਕਿ ਜਿਹੜੀ ਆਪਣੇ ਝੋਨੇ ਦੀ ਕਣੀ ਹੁੰਦੀ ਆ ਉਹਦੇ ਨਾਲ ਜੀ ਇਹ ਬਿਮਾਰ ਹੋ ਜਾਂਦੀਆਂ ਨੇ, ਠੀਕ ਆ। ਅਤੇ ਤੁਸੀਂ ਦੇਖ ਸਕਦੇ ਆ ਇਹ ਆਪਾਂ ਉਹਨਾਂ ਨੂੰ ਉਹੀ ਕਣੀ ਆ ਜਿਹੜੀ ਪਾਈ ਹੋਈ ਆ, ਕੋਈ ਵੀ ਮੁਰਗੀ ਬਿਮਾਰ ਨਹੀਂ ਹੋਈ। ਇਹ ਚੱਲਦਾ ਦਸੰਬਰ ਦਾ ਐਂਡ, ਠੀਕ ਆ। ਅਤੇ ਪਿਛਲੇ 2 ਮਹੀਨੇ ਤੋਂ ਆਪਾਂ ਇਹਨਾਂ ਨੂੰ ਇਹੀ ਪਾ ਰਹੇ ਹਾਂ। ਵੈਸੇ ਆਪਾਂ ਬਾਕੀ ਦੇ ਸਾਲ ਜਿੰਨੇ ਗੁਜ਼ਰੇ ਆ ਉਹਨਾਂ ਵਿੱਚ ਵੀ ਇਹਨਾਂ ਨੂੰ ਪਾਉਂਦੇ ਰਹੇ ਹਾਂ, ਪਰ ਹੁਣ ਜਿਹੜੇ ਦਿਨ ਚੱਲ ਰਹੇ ਆ ਮੈਂ ਉਦੋਂ ਦੀ ਗੱਲ ਕਰ ਰਹੀ ਹਾਂ। ਅਤੇ ਇਹ ਦੇਖ ਸਕਦੇ ਆ ਤੁਸੀਂ ਡਰੰਮ ਆਪਾਂ ਜਿਹੜਾ ਭਰ ਕੇ ਰੱਖਿਆ ਸੀ, ਅਤੇ ਇਹ ਹੁਣ ਕਾਫੀ ਜ਼ਿਆਦਾ ਖਤਮ ਹੋਣ ਦੇ ਕਗਾਰ 'ਤੇ ਆ, ਪਰ ਫਿਰ ਵੀ ਆਪਣੇ ਕੋਲੇ ਹਜੇ 2 ਬੋਰੇ ਆ ਜਿਹੜੇ ਪਏ ਹੋਏ ਨੇ। ਅਤੇ ਇਹੀ ਆਪਾਂ ਇਹਨਾਂ ਨੂੰ ਪਾਈ ਦੀ ਆ ਮੁਰਗੀਆਂ ਨੂੰ।
ਦੇਖੋ, ਇਹ ਜਿਹੜੀ ਸੋਚ ਆ ਕਿ ਮੁਰਗੀਆਂ ਨੂੰ ਇਹ ਨਾ ਪਾਓ, ਉਹ ਨਾ ਪਾਓ, ਮੈਨੂੰ ਨਹੀਂ ਪਤਾ ਤੁਹਾਨੂੰ ਕੌਣ ਕਹਿੰਦਾ ਇਹੋ ਜਿਹੀਆਂ ਗੱਲਾਂ, ਠੀਕ ਆ। ਮੁਰਗੀਆਂ ਨੂੰ ਤੁਸੀਂ ਜੋ ਮਰਜ਼ੀ ਪਾਓ, ਮੁਰਗੀਆਂ ਨੇ ਖਾ ਲੈਣਾ ਆ। ਜਿਹੜੀ ਮੁਰਗੀਆਂ ਨੂੰ ਚੀਜ਼ ਨਹੀਂ ਸਹੀ ਹੈਗੀ, ਉਹ ਮੁਰਗੀਆਂ ਨੇ ਖੁਦ ਹੀ ਨਹੀਂ ਖਾਣੀ ਹੈਗੀ। ਤੁਸੀਂ ਮੁਰਗੀਆਂ ਨੂੰ ਬਰਸੀਨ ਪਾਓ, ਤੁਸੀਂ ਮੁਰਗੀਆਂ ਨੂੰ ਜਿਹੜੀ ਕਣਕ ਆ ਉਹ ਪਾਓ, ਚਾਹੇ ਮੁਰਗੀਆਂ ਨੂੰ ਤੁਸੀਂ ਝੋਨੇ ਦੀ ਕਣੀ ਆ ਜਿਹੜੀ ਪਾਓ, ਕਿਸੇ ਵੀ ਇਹਨਾਂ 'ਚੋਂ ਕਿਸੇ ਵੀ ਚੀਜ਼ ਦਾ ਮੁਰਗੀਆਂ ਨੂੰ ਨੁਕਸਾਨ ਆ ਜਿਹੜਾ ਨਹੀਂ ਹੈਗਾ। ਮੁਰਗੀਆਂ ਨੂੰ ਹਰਾ ਚਾਰਾ ਵੀ ਜ਼ਰੂਰੀ ਆ ਅਤੇ ਮੁਰਗੀਆਂ ਨੂੰ ਜਿਹੜਾ ਆਪਣੇ ਕਣੀ ਵਗੈਰਾ ਆ ਜਾਂ ਹੋਰ ਆਪਾਂ ਕਹਿ ਦਿੰਦੇ ਹਾਂ ਕਣਕ ਹੋ ਗਈ, ਮੱਕੀ ਹੋ ਗਈ, ਇਹ ਚੀਜ਼ਾਂ ਵੀ ਮੁਰਗੀਆਂ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਕਿਸੇ ਦੀਆਂ ਗੱਲਾਂ ਦੇ ਵਿੱਚ ਨਾ ਆਓ ਕਿ ਇਹਨਾਂ ਲਈ ਜਿਹੜੀ ਬਰਸੀਨ ਆ ਉਹ ਸਹੀ ਨਹੀਂ ਹੈਗੀ ਜਾਂ ਹਰਾ ਚਾਰਾ ਹੈ ਜਿਹੜਾ ਉਹ ਸਹੀ ਨਹੀਂ ਹੈਗਾ, ਜਾਂ ਫਿਰ ਇਹ ਕਹਿ ਦਿੰਦੇ ਨੇ ਕਿ ਜਿਹੜੀ ਕਣਕ ਆ ਜੀ ਉਹਦੇ ਨਾਲ ਇਹਨਾਂ ਦਾ weight ਆ ਜਿਹੜਾ ਜ਼ਿਆਦਾ ਵੱਧ ਜਾਂਦਾ ਆ ਅਤੇ ਮੁਰਗੀਆਂ ਜਿਹੜੀਆਂ ਆਂਡੇ ਆ ਉਹ ਨਹੀਂ ਦਿੰਦੀਆਂ। ਅਤੇ ਦੂਜੀ ਗੱਲ ਇਹ ਆ ਕਿ ਬਈ ਜਿਹੜੀ ਆਪਾਂ ਕਣੀ ਪਾਉਂਦੇ ਹਾਂ ਮੁਰਗੀਆਂ ਨੂੰ ਝੋਨੇ ਦੀ, ਉਹਦੇ ਨਾਲ ਜੀ ਮੁਰਗੀਆਂ ਬਿਮਾਰ ਹੋ ਜਾਂਦੀਆਂ ਨੇ, ਉਹਨਾਂ ਨੂੰ ਰੇਸ਼ਾ ਹੋ ਜਾਂਦੀ ਆ, ਠੀਕ ਆ, ਉਹਨਾਂ ਨੂੰ ਜ਼ੁਕਾਮ ਹੋ ਜਾਂਦਾ ਆ। ਵੀ ਆਪਣੀਆਂ ਮੁਰਗੀਆਂ ਨੂੰ ਤਾਂ ਕੁਛ ਨਹੀਂ ਹੋਇਆ ਹੈਗਾ, ਠੀਕ ਆ। 8-9 ਸਾਲ ਤੋਂ ਮੁਰਗੀਆਂ ਰੱਖੀਆਂ ਹੋਈਆਂ ਨੇ ਅਤੇ ਜਿਹੜੀ ਮੇਰੀ ਮਾਤਾ ਜੀ ਆ, ਮੰਮੀ ਮੇਰੇ, ਉਹ ਤਾਂ ਪਹਿਲਾਂ ਤੋਂ ਹੀ ਇਹ ਕੰਮ, ਪਹਿਲੀਆਂ 'ਚ ਉਹਨਾਂ ਨੇ ਬਹੁਤ ਕੰਮ ਕੀਤਾ ਹੋਇਆ ਅਤੇ ਉਹਨਾਂ ਨੂੰ ਬਹੁਤ ਨੌਲੇਜ ਆ ਇਸ ਕੰਮ ਬਾਰੇ, ਉਹਨਾਂ ਨੂੰ ਬਹੁਤ ਜ਼ਿਆਦਾ ਪਤਾ ਹੈ। ਜੇਕਰ ਇੱਦਾਂ ਦਾ ਕੁਛ ਹੁੰਦਾ ਤਾਂ ਮੇਰੀ ਮੰਮੀ ਜੀ ਪਹਿਲਾਂ ਹੀ ਮੈਨੂੰ ਦੱਸ ਦਿੰਦੀ ਹੈ ਕਿ ਇਹ ਚੀਜ਼ ਇਹਨਾਂ ਲਈ ਨਹੀਂ ਸਹੀ ਹੈਗੀ। ਅਤੇ ਜਿਵੇਂ ਕਿ ਤੁਹਾਨੂੰ ਮੈਂ ਲਸਣ ਬਾਰੇ ਦੱਸਦੀ ਹਾਂ ਵੀ ਲਸਣ ਇਹਨਾਂ ਨੂੰ ਕਿੰਨਾ ਜ਼ਿਆਦਾ ਜ਼ਰੂਰੀ ਆ, ਉਹਦੇ ਬਾਰੇ ਵੀ ਆਪਣੇ ਜਿਹੜੇ ਮੇਰੀ ਮਦਰ ਆ ਉਹੀ ਦੱਸਦੇ ਨੇ ਕਿ ਲਸਣ ਕਿੰਨਾ ਜ਼ਰੂਰੀ ਹੁੰਦਾ ਆ, ਵੀ ਹਫ਼ਤੇ 'ਚ 2 ਵਾਰ ਸਰਦੀਆਂ ਦੇ ਵਿੱਚ ਲਸਣ ਆ ਜਿਹੜਾ ਮੁਰਗੀਆਂ ਨੂੰ ਜ਼ਰੂਰ ਪਾਓ। ਗਰਮੀਆਂ ਦੇ ਵਿੱਚ ਤੁਸੀਂ ਮਹੀਨੇ ਬਾਅਦ ਵੀ ਪਾ ਸਕਦੇ ਆ ਅਤੇ ਮੁਰਗੀ ਜਿਹੜੀ ਕਦੇ ਵੀ ਬਿਮਾਰ ਨਹੀਂ ਹੁੰਦੀ। ਇਹੀ ਕਾਰਨ ਆ ਕਿ ਸਾਡੀਆਂ ਮੁਰਗੀਆਂ ਜਿਹੜੀਆਂ ਬਿਲਕੁਲ ਤੰਦਰੁਸਤ ਆ ਅਤੇ ਆਂਡੇ ਦਿੰਦੀਆਂ ਨੇ। ਆਪਾਂ ਕੋਈ ਦਵਾਈ ਦਾਰੂ ਵੀ ਨਹੀਂ ਇਹਨਾਂ ਨੂੰ ਪਾਈ ਦੀ ਹੈਗੀ। ਅਤੇ ਮੁਰਗੀਆਂ ਤੁਸੀਂ ਸਾਰੀਆਂ ਦੇਖ ਸਕਦੇ ਆ, ਬੜੀਆਂ ਵਧੀਆ ਨੇ, ਤੰਦਰੁਸਤ ਆ ਬਿਲਕੁਲ, ਕੋਈ ਵੀ ਇੱਕ ਮੁਰਗੀ ਹੋਵੇ ਜਿਹੜੀ ਬਿਮਾਰ ਹੋਵੇ। ਸੋ ਤੁਸੀਂ ਇਹਨਾਂ ਨੂੰ ਕੁਛ ਪਾਉਣ ਵੇਲੇ ਇੱਦਾਂ ਨਾ ਸੋਚਿਆ ਕਰੋ ਕਿ ਇਹ ਨਹੀਂ ਪਾਉਣਾ, ਉਹ ਨਹੀਂ ਪਾਉਣਾ। ਤੁਸੀਂ ਜਿਹੜੀ ਵੀ ਚੀਜ਼ ਪਾਉਣੀ ਆ ਇਹਨਾਂ ਨੂੰ ਪਾ ਸਕਦੇ ਆ, ਘਰੋਂ ਰੋਟੀਆਂ ਪਾ ਸਕਦੇ ਆ, ਘਰੇ ਬਚੀਆਂ ਖੁਚੀਆਂ ਸਬਜ਼ੀਆਂ ਪਾ ਸਕਦੇ ਆ, ਫਲਾਂ ਦੇ ਛਿਲਕੇ ਪਾ ਸਕਦੇ ਆ, ਸਬਜ਼ੀਆਂ ਦੇ ਛਿਲਕੇ ਪਾ ਸਕਦੇ ਆ, ਬਰਸੀਨ ਪਾ ਸਕਦੇ ਹਾਂ, ਜਿਹੜੇ ਆਪਣੇ ਕਣਕ ਵੀ ਪਾ ਸਕਦੇ ਹਾਂ ਅਤੇ ਜਿਹੜੇ ਆਪਣੇ ਕਣੀ ਹੁੰਦੀ ਆ ਉਹ ਵੀ ਪਾ ਸਕਦੇ ਹਾਂ। ਇਹਨਾਂ ਚੀਜ਼ਾਂ ਦਾ ਮੁਰਗੀਆਂ ਨੂੰ ਕੋਈ ਵੀ ਨੁਕਸਾਨ ਆ ਜਿਹੜਾ ਨਹੀਂ ਹੈਗਾ। ਜੇਕਰ ਆਪਾਂ ਇਹ ਚੀਜ਼ਾਂ ਨਹੀਂ ਪਾਵਾਂਗੇ, ਫਿਰ ਆਪਾਂ ਕੀ ਪਾਵਾਂਗੇ? ਫਿਰ ਤਾਂ ਬਚੀ ਇੱਕ ਫੀਡ, ਫਿਰ ਫੀਡ ਪਾਵਾਂਗੇ ਆਪਾਂ, ਕਿਉਂਕਿ ਜ਼ਿਆਦਾਤਰ ਲੋਕ ਆ ਜਿਹੜੇ ਫੀਡ ਦਾ ਬਿਜ਼ਨਸ ਕਰਦੇ ਆ, ਉਹ ਆਪਾਂ ਨੂੰ ਕਹਿ ਦਿੰਦੇ ਆ ਕਿ ਬਈ ਤੁਸੀਂ ਇਹ ਚੀਜ਼ਾਂ ਨਾ ਪਾਓ, ਤੁਸੀਂ ਫੀਡ ਪਾਓ, ਇਹਦੇ ਨਾਲ ਆਂਡਾ ਤੁਰ ਪਊਗਾ, ਇਹਦੇ ਨਾਲ ਆਹ ਹੋ ਜੂ, ਉਹ ਹੋ ਜੂ, ਕਿਉਂਕਿ ਹਰੇਕ ਜਿਹੜਾ ਇਨਸਾਨ ਆ ਉਹ ਆਪਣੀ ਚੀਜ਼ ਸੇਲ ਕਰਨਾ ਚਾਹੁੰਦਾ ਆ। ਸੋ ਕਿਸੇ ਦੀਆਂ ਗੱਲਾਂ ਦੇ ਵਿੱਚ ਨਾ ਆਓ, ਠੀਕ ਆ। ਆਪਾਂ ਇਹਨਾਂ ਨੂੰ ਰੂੜੀ 'ਤੇ ਵੀ ਛੱਡੀਦਾ। ਕਈ ਕਹਿ ਦਿੰਦੇ ਨੇ ਕਿ ਰੂੜੀ 'ਤੇ ਛੱਡਣ ਦੇ ਨਾਲ ਇਹਨਾਂ ਦੇ ਅੰਦਰ ਕੀੜੇ ਚਲੇ ਜਾਂਦੇ ਨੇ, ਠੀਕ ਆ, ਅਤੇ ਮੁਰਗੀਆਂ ਜਿਹੜੀਆਂ ਬਿਮਾਰ ਹੋ ਜਾਂਦੀਆਂ ਨੇ। ਸੋ ਭਾਈ ਆਪਾਂ ਤਾਂ ਇੰਨੇ ਸਾਲਾਂ ਤੋਂ ਮੁਰਗੀਆਂ ਜਿਹੜੀਆਂ ਰੂੜੀ 'ਤੇ ਵੀ ਛੱਡੀ ਦੀਆਂ ਨੇ, ਠੀਕ ਆ। ਸਾਡੀਆਂ ਮੁਰਗੀਆਂ ਬਿਲਕੁਲ ਹੀ ਤੰਦਰੁਸਤ ਆ, ਇਹਨਾਂ ਨੂੰ ਕੋਈ ਵੀ ਜਿਹੜੀ ਪ੍ਰੋਬਲਮ ਆ ਉਹ ਨਹੀਂ ਹੋਈ ਕਦੀ। ਅਤੇ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਆ, ਇਹਨਾਂ ਵਿੱਚੋਂ ਜਿਹੜੀਆਂ ਜ਼ਿਆਦਾ ਮੁਰਗੀਆਂ ਨੇ ਉਹ ਪਿਛਲੇ 2-2.5 ਸਾਲ ਪੁਰਾਣੀਆਂ ਨੇ ਅਤੇ ਬਾਕੀ ਨਵੀਆਂ ਮੁਰਗੀਆਂ ਆ, ਠੀਕ ਆ। ਅਤੇ ਵਿੱਚ ਕੁਛ ਮੁਰਗੀਆਂ ਜਿਹੜੇ ਆਪਾਂ ਨਵੇਂ ਬੱਚੇ ਵੀ ਕਢਵਾਏ ਸੀਗੇ ਅਤੇ ਸਾਰੀਆਂ ਮੁਰਗੀਆਂ ਬਿਲਕੁਲ ਤੰਦਰੁਸਤ ਆ, ਠੀਕ ਠਾਕ ਆ। ਇਹਨਾਂ ਨੂੰ ਆਪਾਂ ਇਹੀ ਚੀਜ਼ਾਂ ਪਾਈ ਦੀਆਂ ਆ, ਗੋਭੀ ਦੇ ਪੱਤੇ, ਮੂਲੀਆਂ ਦੇ ਪੱਤੇ, ਬਰਸੀਨ ਵਗੈਰਾ ਹੋ ਗਈ ਅਤੇ ਬਾਕੀ ਕਣੀ ਹੋ ਗਈ ਝੋਨੇ ਦੀ ਅਤੇ ਕਣਕ ਵੀ ਪਾਈ ਦੀ ਆ। ਸਗੋਂ ਕਣਕ ਪਾਉਣ ਦੇ ਨਾਲ ਜਿਹੜਾ ਆਂਡਾ ਆ ਉਹ ਵੱਧ ਜਾਂਦੇ ਆ ਆਂਡੇ, ਮਤਲਬ ਕਿ ਆਂਡੇ ਜਿਹੜੇ ਵੱਧ ਦਿੰਦੀਆਂ ਨੇ ਮੁਰਗੀਆਂ, ਕਿਉਂਕਿ ਕਣਕ ਦੇ ਵਿੱਚ ਤਾਕਤ ਹੁੰਦੀ ਆ। ਸੋ ਜਾਣਕਾਰੀ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।